ਇਹ ਮਸਲਾ ਜਿਹੜਾ ਸੀਗਾ, ਇਹ ਸਿਰਫ ਤੇ ਸਿਰਫ ਪ੍ਰਧਾਨ ਨੂੰ ਕੁਰਸੀ ਤੋਂ ਲਾਹੁਣ ਦਾ ਮਸਲਾ ਹੈ। ਮੈਂ ਤੁਹਾਡੇ ਕੈਮਰੇ ਜ਼ਰੀਏ ਅੱਜ ਕਹਿਣਾ, ਇੱਥੇ ਪ੍ਰਾਪਰਟੀਆਂ ਵੇਚ-ਵੇਚ ਕੇ ਤਾਂ ਅਸੀਂ ਸ਼ਹਿਰ ਦਾ ਵਿਕਾਸ ਕਰ ਰਹੇ ਹਾਂ ਤੇ ਸਾਡੇ ਪੱਲੇ ਕੀ ਆ? 3 3.5 ਸਾਲ ਦੀ ਸਰਕਾਰ ਨਿਕਲ ਗਈ ਆ ਤੇ ਅਜੇ ਤੱਕ ਸਾਡੇ ਕੋਲੇ 1 ਰੁਪਈਆ ਨਹੀਂ ਆਇਆ ਕਮੇਟੀ ਦੇ ਅੰਦਰ। ਜੋ ਪ੍ਰਾਪਰਟੀਆਂ ਪਿੱਛੇ ਕਾਂਗਰਸ ਵੇਚ ਕੇ ਗਈ ਆ, ਉਹ ਜਿਹੜਾ ਹੈਗਾ ਉਹਦੇ ਪੈਸੇ ਨਾਲ ਤਾਂ ਤੁਸੀਂ ਅੱਜ 3 ਸਾਲ ਕੱਢੇ ਨੇ। ਤਨਖਾਹਾਂ ਦੇਣ ਨੂੰ ਸਾਡੇ ਕੋਲੇ ਮੁਲਾਜ਼ਮਾਂ ਦੇ ਪੈਸੇ ਹੈ ਨਹੀਂ ਤੇ ਡੀਂਗਾਂ ਅਸੀਂ ਮਾਰਦੇ ਆ ਐਡੀਆਂ ਤਗੜੀਆਂ ਤਗੜੀਆਂ।
ਅੱਜ ਉਹਨੇ ਸਾਬਤ ਕੀਤਾ ਹੈ, ਕਮਲਜੀਤ ਨੇ ਇੱਕ ਕਾਲ ਡਿਟੇਲ ਉਹਨੇ ਅੱਗੇ ਰੱਖੀ ਹੈ ਵੀ ਮੈਨੂੰ ਕੁਸ਼ਲਦੀਪ ਢਿੱਲੋਂ ਦਾ ਫੋਨ ਆਇਆ ਸੀ। ਪਿਛਲੇ 2 ਦਿਨਾਂ ਤੋਂ ਕੁਸ਼ਲਦੀਪ ਢਿੱਲੋਂ ਦੀ ਕੋਠੀ ਵਿੱਚ ਸੀ ਉਹ। ਜਦੋਂ ਕਾਂਗਰਸ ਕੋਲੇ 15-16 ਕੌਂਸਲਰ ਆਪਦੇ ਹੈ, ਕੁਸ਼ਲਦੀਪ ਢਿੱਲੋਂ ਦੀ ਕੀ ਮਜਬੂਰੀ ਸੀ ਆਮ ਆਦਮੀ ਪਾਰਟੀ ਦਾ ਕੌਂਸਲਰ ਨੂੰ ਪ੍ਰਧਾਨ ਬਣਾਉਣ ਦੀ? ਕੀ ਨਗਰ ਕੌਂਸਲ 'ਚ ਕੋਈ ਡੀਲ ਹੋਈ ਹੈ? ਅਸੀਂ ਪੁੱਛਣਾ ਚਾਹੁੰਦੇ ਹਾਂ, ਜਿਨ੍ਹਾਂ ਦੇ ਦੋ ਕੌਂਸਲਰ ਹੋਣ, ਉਹਨੂੰ ਆਪਦੇ ਤੁਸੀਂ 15 ਕੌਂਸਲਰ ਦੇ ਕੇ ਉਹਨੂੰ ਪ੍ਰਧਾਨ ਬਣਾਉਂਦੇ ਹੋ, ਕੀ ਤੁਸੀਂ ਕੋਈ ਸ਼ਹਿਰ ਦਾ ਕੋਨਾ ਹੋਰ ਵੇਚਣਾ ਚਾਹੁੰਦੇ ਹੋ? ਇੱਕ ਬੜੀ ਚਰਚਾ ਚੱਲ ਰਹੀ ਸ਼ਹਿਰ ਦੇ ਵਿੱਚ। 27 ਤਰੀਕ ਨੂੰ ਇੱਕ ਨੋਟਿਸ ਨਗਰ ਕੌਂਸਲ ਵੱਲੋਂ ਵਾਈਸ ਪ੍ਰਧਾਨ ਦੀ ਚੋਣ ਦਾ ਤੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੀ ਚੋਣ ਦਾ ਸਾਰੇ ਕੌਂਸਲਰਾਂ ਕੋਲ ਪਹੁੰਚਿਆ ਸੀ। 30 ਤਰੀਕ ਦੀ ਚੋਣ ਰੱਖੀ ਗਈ ਸੀ। ਐਮਐਲਏ ਸਾਹਿਬ ਨੇ, ਜਿਨ੍ਹਾਂ ਕੋਲ ਸਿਰਫ ਦੋ ਕੌਂਸਲਰ ਹੈ ਆਮ ਆਦਮੀ ਪਾਰਟੀ ਕੋਲੇ, ਡੀਸੀ ਸਾਹਿਬ ਕੋਲੇ ਬਹਿ ਕੇ ਇਹ ਚੋਣ ਦਾ ਏਜੰਡਾ ਕਢਵਾਇਆ ਸੀ। ਦੋ ਕੌਂਸਲਰ ਹੋਣ ਦੇ ਬਾਵਜੂਦ ਉਹਨਾਂ ਨੇ ਇਹ ਏਜੰਡਾ ਕਢਾਇਆ। ਐਮਐਲਏ ਸਾਹਿਬ ਦੀ ਪਤਾ ਨਹੀਂ ਕੀ ਮਜਬੂਰੀ ਸੀ। ਕੱਲ੍ਹ ਜਦੋਂ ਚੋਣ ਕੈਂਸਲ ਹੋਈ, ਉਸ ਟਾਈਮ ਤੇ ਬੜੀਆਂ ਵੀਡੀਓ ਆਈਆਂ ਨਗਰ ਕੌਂਸਲ ਦੇ ਕੌਂਸਲਰਾਂ ਵੱਲੋਂ ਵੀ, ਸਾਬਕਾ ਵਿਧਾਇਕ ਕੁਸ਼ਲਦੀਪ ਢਿੱਲੋਂ ਵੱਲੋਂ ਵੀ ਬੜੇ ਦੋਸ਼ ਲਾਏ ਗਏ ਅਕਾਲੀ ਦਲ ਤੇ। ਮੈਂ ਇਹ ਗੱਲ ਪੁੱਛਣੀ ਚਾਹੁੰਦਾ, ਦੋ ਕੌਂਸਲਰ ਆਮ ਆਦਮੀ ਪਾਰਟੀ ਦੇ ਤੇ 6 ਕੌਂਸਲਰ ਹੈ ਸ਼੍ਰੋਮਣੀ ਅਕਾਲੀ ਦਲ ਦੇ। ਜੇ 8 ਕੌਂਸਲਰ ਵੀ ਇਕੱਠੇ ਹੁੰਦੇ ਤੇ ਉਹ ਚੋਣ ਜਿੱਤ ਨਹੀਂ ਸਕਦੇ ਸੀ। 2 ਦਿਨਾਂ ਤੋਂ ਪਿਛਲੇ ਗੱਲ ਚੱਲਦੀ ਆ ਰਹੀ ਹੈ, ਜਿਹੜੀ ਅੱਜ ਗੱਲ ਜਗ ਜ਼ਾਹਰ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ, ਕਮਲਜੀਤ ਨੇ ਇਹ ਕਲੀਅਰ ਕੀਤੀ ਹੈ ਵੀ ਮੇਰੇ ਨਾਲ ਕੀ ਡੀਲ ਹੋਈ ਸੀ। ਅਸੀਂ ਤਾਂ ਸ਼ੁਰੂ ਤੋਂ ਹੀ ਇਹ ਗੱਲ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਕਾਂਗਰਸ ਦੀ ਬੀ ਟੀਮ ਹੈ, ਇਹਨਾਂ ਦੋਨਾਂ ਨੇ ਰਲ ਕੇ ਜੋ ਖੇਡ ਰਚਾਉਣੀ ਹੈ। ਅੱਜ ਉਹਨੇ ਸਾਬਤ ਕੀਤਾ ਹੈ, ਕਮਲਜੀਤ ਨੇ ਇੱਕ ਕਾਲ ਡਿਟੇਲ ਉਹਨੇ ਅੱਗੇ ਰੱਖੀ ਹੈ ਵੀ ਮੈਨੂੰ ਕੁਸ਼ਲਦੀਪ ਢਿੱਲੋਂ ਦਾ ਫੋਨ ਆਇਆ ਸੀ। ਪਿਛਲੇ 2 ਦਿਨਾਂ ਤੋਂ ਕੁਸ਼ਲਦੀਪ ਢਿੱਲੋਂ ਦੀ ਕੋਠੀ ਵਿੱਚ ਸੀ ਉਹ।
ਤਿੰਨ ਵਾਰੀ ਉਹਨਾਂ ਕੌਂਸਲਰਾਂ ਦੀਆਂ ਮੀਟਿੰਗਾਂ ਹੋਈਆਂ ਉੱਥੇ। ਜਦੋਂ ਕਾਂਗਰਸ ਕੋਲੇ 15-16 ਕੌਂਸਲਰ ਆਪਦੇ ਹੈ, ਕੁਸ਼ਲਦੀਪ ਢਿੱਲੋਂ ਦੀ ਕੀ ਮਜਬੂਰੀ ਸੀ ਆਮ ਆਦਮੀ ਪਾਰਟੀ ਦਾ ਕੌਂਸਲਰ ਨੂੰ ਪ੍ਰਧਾਨ ਬਣਾਉਣ ਦੀ? ਕੀ ਨਗਰ ਕੌਂਸਲ 'ਚ ਕੋਈ ਡੀਲ ਹੋਈ ਹੈ? ਅਸੀਂ ਪੁੱਛਣਾ ਚਾਹੁੰਦੇ ਹਾਂ, ਜਿਨ੍ਹਾਂ ਦੇ ਦੋ ਕੌਂਸਲਰ ਹੋਣ, ਉਹਨੂੰ ਆਪਦੇ ਤੁਸੀਂ 15 ਕੌਂਸਲਰ ਦੇ ਕੇ ਉਹਨੂੰ ਪ੍ਰਧਾਨ ਬਣਾਉਂਦੇ ਹੋ, ਤੁਹਾਨੂੰ ਜਵਾਬ ਦੇਣਾ ਪਊਗਾ, ਤੁਹਾਨੂੰ ਇਹ ਗੱਲ ਦਾ ਜਵਾਬ ਦੇਣਾ ਪਊਗਾ। ਸ਼੍ਰੋਮਣੀ ਅਕਾਲੀ ਦਲ ਇਹ ਗੱਲ ਪੁੱਛਦਾ ਹੈ, ਤੁਹਾਡੀ ਕੀ ਡੀਲ ਹੋਈ ਵਿੱਚ? ਕੀ ਤੁਸੀਂ ਕੋਈ ਸ਼ਹਿਰ ਦਾ ਕੋਨਾ ਹੋਰ ਵੇਚਣਾ ਚਾਹੁੰਦੇ ਹੋ? ਜੋ ਤੁਹਾਨੂੰ ਤੁਸੀਂ ਵਾਈਸ ਪ੍ਰਧਾਨ ਬਣਾਉਣਾ ਚਾਹੁੰਦੇ ਹੋ, ਫਿਰ ਉੱਥੇ ਖੜ ਕੇ ਕੌਂਸਲਰ ਗੱਲ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਬਾਰੇ ਦੋਹਰੇ ਰਵੱਈਏ ਦੀ। ਦੋਹਰਾ ਰਵੱਈਆ ਤਾਂ ਅੱਜ ਕਾਂਗਰਸ ਪਾਰਟੀ ਦਾ ਸਾਬਤ ਹੋਇਆ। ਪਰਮਬੰਸ ਸਿੰਘ ਬੰਟੀ ਰਮਾਣੇ ਬਾਰੇ ਗੱਲ ਕਰਦੇ ਆ ਦੋਹਰੇ ਰਵੱਈਏ ਦੀ। ਪਰਮਬੰਸ ਸਿੰਘ ਰਮਾਣਾ 100 ਗੁਣ ਹੋ ਸਕਦੇ ਉਹਦੇ 'ਚ, ਇੱਕ ਗੁਣ ਤਾਂ ਉਹਦੇ 'ਚ ਹੈਗਾ, ਜੋ ਜ਼ਬਾਨ ਤੇ ਕਹਿੰਦਾ ਉਹਨਾਂ ਤੇ ਪੂਰਾ ਉਤਰਦਾ। ਇਹੀ ਕੌਂਸਲਰ ਸੀ ਜਦੋਂ ਪੁਰਾਣੀ ਗੱਲ 2015 ਦੇ ਵਿੱਚ ਪ੍ਰਧਾਨ ਬਣਾਇਆ ਗਿਆ ਸੀ, ਉਹਨੇ ਮੈਨੂੰ ਕਿਹਾ ਸੀ ਵੀ ਗਰੋਵਰ ਤੈਨੂੰ ਪ੍ਰਧਾਨ ਬਣਾਵਾਂਗੇ, ਤੁਸੀਂ ਐਮਐਲਏ ਨਾਲ ਰਲ ਕੇ ਸਾਜ਼ਿਸ਼ ਕੀਤੀ, ਪਰ ਉਹਨੇ ਤਕੜਾ ਹੋ ਕੇ ਪ੍ਰਧਾਨ ਮੈਨੂੰ ਬਣਾਇਆ ਕਿ ਉਹਨੇ ਜ਼ਬਾਨ ਕੀਤੀ ਸੀ, ਉਹ ਜ਼ਬਾਨ ਦਾ ਖਰਾ ਆਦਮੀ ਹੈ। ਮੈਂ ਤੁਹਾਨੂੰ ਫਿਰ ਇਹ ਗੱਲ ਪੁੱਛਣੀ ਚਾਹੁੰਦਾ ਵੀ ਤੁਹਾਡੀ ਕੋਈ ਡੀਲ ਹੋਈ ਹੈ ਇਹਦੇ ਵਿੱਚ ਨਗਰ ਕੌਂਸਲ 'ਚ, ਹੁਣ ਕਿਹੜਾ ਕੋਨਾ ਵੇਚਣਾ ਚਾਹੁੰਦੇ ਹੋ ਤੁਸੀਂ? ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ। ਅੱਜ ਤੋਂ ਇੱਕ ਮਹੀਨਾ ਪਹਿਲਾਂ ਇੱਕ ਮਤਾ ਨਗਰ ਕੌਂਸਲ ਦੇ ਪ੍ਰਧਾਨ ਨੇ ਲਿਆਂਦਾ, ਜਿਹੜਾ ਸਾਡਾ ਇੱਥੇ ਤਕਰੀਬਨ 120 ਫੁੱਟ ਚੌੜਾ ਕੰਡਾ ਪਿਆ, ਫਰਸ਼ੀ ਕੰਡਾ ਇਸ ਜਗ੍ਹਾ ਤੇ ਪਿਆ। ਕੀ ਲਿਖਿਆ ਗਿਆ ਉਹਦੇ 'ਚ? ਵੀ ਇਹ ਕੰਡਾ ਜਦੋਂ ਕੋਈ ਟ੍ਰੈਫਿਕ ਆਉਂਦਾ ਹੈ ਉਹਦੀ ਸਮੱਸਿਆ ਹੈ, ਇਹਨੂੰ ਹਟਾ ਦੇਣਾ ਚਾਹੀਦਾ ਹੈ। ਸ਼੍ਰੋਮਣੀ ਅਕਾਲੀ ਦਲ ਨੇ ਇਸ ਗੱਲ ਦਾ ਵਿਰੋਧ ਕੀਤਾ ਵੀ 10 ਕਰੋੜ ਦੀ ਜਗ੍ਹਾ ਉਹਨੂੰ ਹਟਾਉਣਾ ਕਿਉਂ ਹੈ? ਅੰਦਰਲੀ ਗੱਲ ਕੀ ਸੀ? ਜਿਹੜੇ ਮਗਰਲੇ ਪਾਸੇ ਧਨਾਢ ਉਸ ਕੰਡੇ ਦੇ ਬੈਠੇ ਪਿੱਛੇ ਦੁਕਾਨਾਂ ਲਈ ਬੈਠੇ ਸੀ, ਉਹਨਾਂ ਨੂੰ ਉਹ ਜਗ੍ਹਾ ਖਾਲੀ ਕਰਕੇ ਦੇਣੀ ਸੀ। ਉਹ ਦੁਕਾਨਾਂ ਦਾ ਮੁੱਲ ਹੀ 50-50 ਕਰੋੜ ਕਰੋੜ ਰੁਪਇਆ ਹੋ ਜਾਂਦਾ। ਨਗਰ ਕੌਂਸਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਵਿਰੋਧ ਕੀਤਾ। ਇੱਕ ਮਹੀਨਾ ਫਿਰ ਦੁਬਾਰਾ ਮਤਾ ਲਿਆਂਦਾ ਗਿਆ, ਉਹੀ ਮਤਾ ਫਿਰ ਈਓ ਕੀ ਲਿਖਦਾ? ਪਹਿਲਾਂ ਤਾਂ ਲਿਖਦੇ ਸੀ ਵੀ ਇਹ ਟ੍ਰੈਫਿਕ ਦੀ ਸਮੱਸਿਆ ਹੈ, ਫਿਰ ਲਿਖਦੇ ਵੀ ਇੱਥੇ ਬੱਸ ਸਟੈਂਡ ਹੈ, ਇੱਥੇ ਬਾਥਰੂਮ ਬਣਾ ਦਿਓ ਲੋਕਾਂ ਵਾਸਤੇ। ਜਦੋਂ ਕੋਈ ਸਾਹਮਣੇ ਉਹਦੇ ਬਾਥਰੂਮ ਬਣੇ ਹੋਏ ਨਵੇਂ, ਜਿਹਦੇ ਅਜੇ ਤੱਕ ਦਰਵਾਜ਼ੇ ਨਹੀਂ ਖੁੱਲੇ। ਇਹੋ ਜਿਹੀਆਂ ਡੀਲਾਂ ਦੋਵਾਂ ਪਾਰਟੀਆਂ ਨਗਰ ਕੌਂਸਲ 'ਚ ਕਰ ਰਹੀਆਂ, ਪਰ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਸ਼ਹਿਰ ਦੇ ਹਿੱਤਾਂ ਦਾ ਧਿਆਨ ਕੀਤਾ, ਲੜਾਈ ਸ਼ਹਿਰ ਦੀ ਲੜੀ ਹੈ।
ਤੇ ਅਸੀਂ ਹਮੇਸ਼ਾ ਲੜਾਈ ਸ਼ਹਿਰ ਦੀ ਲੜਦੇ ਰਵਾਂਗੇ। ਕੋਈ ਵੀ ਕਿਸੇ ਤਰ੍ਹਾਂ ਦਾ ਘਪਲਾ ਜੋ ਇਹਨਾਂ ਦੋਵਾਂ ਰਲ ਕੇ ਕੀਤਾ, ਕਦੇ ਨਹੀਂ ਹੋਣ ਦੇਵਾਂਗੇ।
ਉਹਨਾਂ ਸਾਹਿਬ, ਉਹਨਾਂ ਦਾ ਦੋਸ਼ ਸੀ ਵੀ ਅਕਾਲੀ ਦਲ ਨਾਲ ਰਲ ਕੇ ਆਮ ਆਦਮੀ ਪਾਰਟੀ ਦੇ ਇਹ ਚੋਣ ਜਿਹੜੀ ਆ ਉਹਨੂੰ ਕਰਵਾਉਂਦੀ ਹੈ। ਤੁਹਾਡੇ ਕੌਂਸਲਰ ਨਾਲ ਰਲੇ ਹੋਏ ਸੀ ਨਾ ਮਤਲਬ?
ਮੈਂ ਤਾਂ ਪਹਿਲਾਂ ਤੁਹਾਨੂੰ ਬੇਨਤੀ ਕਰ ਚੁੱਕਾ, ਉਹਨਾਂ ਕੋਲ 2 ਕੌਂਸਲਰ, ਸਾਡੇ ਕੋਲ 6 ਕੌਂਸਲਰ ਹੈ। 8 ਕੌਂਸਲਰ ਪ੍ਰਧਾਨ ਬਣਾ ਸਕਦੇ ਸੀ, ਨਹੀਂ ਬਣਦਾ ਸੀ ਨਾ। ਸਾਡਾ ਤਾਂ ਇਹ ਫੈਸਲਾ ਹੋਇਆ ਸੀ, ਤਮਾਸ਼ਾ ਵੇਖੋ ਬਣਦਾ ਕੀ ਹੈ। ਅਸੀਂ ਇੱਕੋ ਗੱਲ ਕਹੀ, ਜਿਵੇਂ ਸਾਡਾ ਬੌਸ ਕਹੂਗਾ, ਇਹ 6 ਵੋਟਾਂ ਸੀ ਉਵੇਂ ਕਰਨੀਆਂ। ਬੌਸ ਦਾ ਫੈਸਲਾ ਸੀ ਵੀ ਆਪਾਂ ਇਸ ਇਲੈਕਸ਼ਨ ਦਾ ਬਾਈਕਾਟ ਕਰਨਾ, ਕਿ ਉਹ ਜਦੋਂ ਸਾਡੇ ਕੋਲ 6 ਕੌਂਸਲਰ ਹੈ, ਨਾ ਅਸੀਂ ਸਪੋਰਟ ਕਾਂਗਰਸ ਨੂੰ ਕਰਨੀ ਹੈ, ਨਾ ਅਸੀਂ ਆਮ ਆਦਮੀ ਪਾਰਟੀ ਨੂੰ ਕਰਨੀ ਹੈ। ਅਸੀਂ ਉੱਥੇ ਨਗਰ ਕੌਂਸਲ 'ਚ ਤਾਂ ਨਹੀਂ ਗਏ।
ਦੇਖੋ, ਜਿਹੜਾ ਟੇਢਾ ਤਰੀਕਾ ਸੀਗਾ ਚੋਣ ਕੈਂਸਲ ਹੋਣ ਤੱਕ, ਤੇ ਜਿਹੜਾ ਕਮਲਜੀਤ ਸੀਗਾ ਉਹ ਢਿੱਲੋਂ ਸਾਹਿਬ ਦੀ ਕੋਠੀ 'ਚ ਬੈਠਾ ਸੀ। ਚੋਣ ਕੈਂਸਲ ਹੋਈ ਆ, ਉਹਨੂੰ ਉੱਥੋਂ ਜਵਾਬ ਦਿੱਤਾ ਗਿਆ, ਉਦੋਂ ਬਾਅਦ ਤਾਂ ਉਹ ਵਾਪਸ ਆਉਂਦਾ। ਤੇ ਫਿਰ ਸਾਡੇ ਨਾਲ ਤਾਂ, ਅਸੀਂ ਤਾਂ ਆਪਦਾ ਘਰੇ ਘਰੇ ਹੀ ਬੈਠੇ ਸੀ, ਸਾਡੇ ਨਾਲ ਤਾਂ ਕੋਈ ਕਿਸੇ ਦੀ ਗੱਲਬਾਤ ਨਹੀਂ ਸੀ। ਅਸੀਂ ਤਾਂ ਪਹਿਲੇ ਦਿਨੋਂ ਇਹ ਸੀ ਵੀ ਨਾ ਸਾਡੀ ਵੋਟ ਨਾਲ ਕਿਸੇ ਨੇ ਬਣਨਾ ਤੇ ਨਾ ਸਾਡੀ ਵੋਟ ਨਾਲ ਕਿਸੇ ਨੇ ਲਹਿਣਾ, ਅਸੀਂ ਤਾਂ ਤਮਾਸ਼ਾ ਦੇਖਣਾ ਸੀ। ਪਰ ਇਹ ਜਿਹੜਾ ਇਹਨਾਂ ਦੇ ਜਿਹੜਾ, ਜੇ ਅੱਜ ਵੀ ਤੁਸੀਂ ਚੋਣ ਕਰਾ ਲਓ, ਕਾਂਗਰਸ ਦੇ ਦੋ ਉਮੀਦਵਾਰ ਠਾਲ ਦੋ, ਕਿਹਨੂੰ ਕੌਣ ਕਿਹਨੂੰ ਪਾਉਂਦਾ, ਇਹ ਸਾਹਮਣੇ ਰਿਜ਼ਲਟ ਆ ਜਾਊਗਾ। ਤੁਸੀਂ ਚੋਣ ਕਰਾਉਣ ਵਾਲੇ ਤਾਂ ਬਣੋ, ਲੋਕਾਂ ਦੇ ਸਾਹਮਣੇ ਆਜੂ ਪਿਕਚਰ ਵੀ ਕਿਹਦਾ ਕਿੰਨੇ ਗਰੁੱਪ ਖੜੇ ਆ ਤੇ ਕਿਹੜਾ ਕਿਹਦੇ ਨਾਲ ਸਹਿਮਤ ਹੈਗਾ। ਇਹ ਤਾਂ ਫਿਰ ਸਾਹਮਣੇ ਆਉਣਾ ਚਾਹੀਦਾ ਨਾ। ਦੋਨੇ ਜਦੋਂ 75-25 ਹੈਗੇ ਆਪਦੀ ਸਹਿਮਤੀ ਨਾਲ, ਇੱਕ ਪਾਸੇ ਕਮਲਜੀਤ ਖੜ ਜੇ, ਦੂਜੇ ਪਾਸੇ ਜੇ ਤੇਜਾ ਭਲਵਾਨ ਇੱਛੁਕ ਸੀਗਾ, ਨਾਲੇ ਤਾਂ ਆਪਦੇ ਗਰੁੱਪ ਦਾ ਪਤਾ ਲੱਗ ਜੂ ਵੀ ਤੇਜੇ ਭਲਵਾਨ ਨੂੰ ਸਾਰੇ ਕਿੰਨੀਆਂ ਪਾਉਂਦੇ ਨੇ। ਇਹ ਮਸਲਾ ਜਿਹੜਾ ਸੀਗਾ, ਇਹ ਸਿਰਫ ਤੇ ਸਿਰਫ ਪ੍ਰਧਾਨ ਨੂੰ ਕੁਰਸੀ ਤੋਂ ਲਾਹੁਣ ਦਾ ਮਸਲਾ ਹੈ। ਮੈਂ ਤੁਹਾਡੇ ਕੈਮਰੇ ਜ਼ਰੀਏ ਅੱਜ ਕਹਿੰਦਾ, ਕਾਂਗਰਸ ਦੇ ਜਿੰਨੇ ਵੀ ਇੱਥੇ ਜਿਹੜੇ ਧੜੇ ਬਣੇ ਹੋਏ ਆ, ਉਹ ਸਾਰੇ ਦੇ ਸਾਰੇ ਜਿਹੜੇ ਨਿੰਦਾ ਪ੍ਰਧਾਨ ਹੈਗੇ ਆ, ਉਹਨੂੰ ਲਾਹੁਣ ਦਾ ਜਿਹੜਾ ਹੈਗਾ ਪੂਰਾ ਚੱਲੀ ਜਾਂਦਾ ਸਿਸਟਮ ਵੀ ਉਹਨੂੰ ਲਾਹ ਕੇ ਉੱਥੋਂ ਉਦੋਂ ਮੁੜ ਕੇ ਆਪਾਂ ਆਪਦੀਆਂ ਮਨਮਾਨੀਆਂ ਕਰਾਂਗੇ। ਦੇਖੋ, ਵਾਈਸ ਪ੍ਰਧਾਨ ਜਾਂ ਜਿਹੜਾ ਜੂਨੀਅਰ ਪ੍ਰਧਾਨ ਆ, ਉਹ ਇੱਕ ਪੋਸਟ ਆ, ਉਹਦਾ ਕੰਮ ਕੋਈ ਨਹੀਂਗਾ। ਉਹਦਾ ਕੰਮ ਉਦੋਂ ਆਉਣਾ ਜਦੋਂ ਪ੍ਰਧਾਨ ਕਿਤੇ ਛੁੱਟੀ ਚਲਾ ਗਿਆ ਜਾਂ ਕੁਛ ਆ। ਜਿਹੜਾ ਸੀਨੀਅਰ ਵਾਈਸ ਪ੍ਰਧਾਨ ਆ, ਉਹ ਉਹਦੀ ਡਿਊਟੀ ਜਿਹੜੀ ਹੈਗੀ ਆ ਉਹ ਸਾਂਭ ਸਕਦਾ ਜਾਂ ਉਹਦੀ ਕੁਰਸੀ ਨੂੰ ਸੰਭਾਲ ਸਕਦਾ, ਨਹੀਂ ਤਾਂ ਅਦਰਵਾਈਜ਼ ਜਿਹੜਾ ਹੈਗਾ ਉਹ ਵਾਈਸ ਪ੍ਰਧਾਨ ਤੇ ਨਵੇਂ ਕ੍ਰੀਏਟ ਕੀਤੇ ਕਾਂਗਰਸ ਵੇਲੇ ਆ ਕੇ ਜਿਹੜੇ ਦੋ ਅਹੁਦੇ ਕੀਤੇ, ਪਹਿਲਾਂ ਇਕੱਲਾ ਵਾਈਸ ਪ੍ਰਧਾਨ ਹੀ ਸੀਗਾ, ਇਹ ਨਾਲ ਇੱਕ ਜੂਨੀਅਰ ਹੋਰ ਲਾਇਆ ਗਿਆ। ਇਹ ਕਾਂਗਰਸ ਦੇ ਜਿਹੜਾ ਹੈਗਾ ਕਮੇਟੀ ਦੇ ਵਾਧੂ ਬੋਝ ਹੀ ਪੈਂਦਾ। ਜੇ ਅੱਜ ਜੇ ਕੌਂਸਲਰ ਦੀ 8000 ਸੈਲਰੀ ਆ ਤੇ ਉਹਦੀ ਮੇਰੇ ਖਿਆਲ 12 ਜਾਂ 15 ਹੋ ਜਾਂਦੀ ਆ, ਇਹ ਵਾਧੂ ਦਾ ਬੋਝ ਪੈਂਦਾ ਉੱਤੇ, ਉਹਦਾ ਕੰਮ ਕੋਈ ਨਹੀਂ ਹੈਗਾ। ਇਹ ਚੀਜ਼ਾਂ ਹੈਗੀਆਂ। ਅਸੀਂ ਤਾਂ ਕਹਿੰਦੇ ਆ ਵੀ ਇਲੈਕਸ਼ਨ ਲੜੋ, ਇਲੈਕਸ਼ਨ ਕਰਾਓ। ਇੱਕ ਪਾਸੇ ਆਮ ਆਦਮੀ ਪਾਰਟੀ ਹੈ, ਦੇਖੋ ਸਾਡੀ ਵੋਟ ਤਾਂ ਅਸੀਂ ਦੇਖਣੀ ਹੈ ਵੀ ਅਸੀਂ ਪਾਉਣੀ ਹੈ ਜਾਂ ਨਹੀਂ ਪਾਉਣੀ।
ਤੁਸੀਂ ਕਹਿ ਰਹੇ ਹੋ ਇਲੈਕਸ਼ਨਾਂ ਤੁਸੀਂ ਪਾਸੇ ਰੱਖਿਆ ਆਪਣੇ ਆਪ ਨੂੰ, ਤੁਸੀਂ ਨਹੀਂ ਚਾਹੁੰਦੇ ਸ਼ਹਿਰ ਦਾ ਵਿਕਾਸ ਹੋ, ਤੁਸੀਂ ਵੀ ਲੜੋ।
ਅਸੀਂ ਤਾਂ ਤੁਹਾਨੂੰ ਕਿਹਾ ਵੀ ਜਦੋਂ ਅਸੀਂ ਆਪਦੀ ਉਹ ਸਿਸਟਮ 'ਚ ਆ ਗਏ ਵੀ ਅਸੀਂ ਆਪਦਾ ਪ੍ਰਧਾਨ ਅਨਾਉਂਸ ਕਰਕੇ, ਕੈਂਡੀਡੇਟ ਅਨਾਉਂਸ ਕਰਕੇ ਫਿਰ ਤਗੜੇ ਤਰੀਕੇ ਨਾਲ ਇਲੈਕਸ਼ਨ ਲੜਾਂਗੇ ਤੇ ਉੱਥੋਂ ਜਿੱਤ ਕੇ ਵੀ ਲਿਆਵਾਂਗੇ। ਇਹ ਨਹੀਂ ਵੀ ਅਸੀਂ ਘਰੇ ਕੋਠੀਆਂ 'ਚ ਬਹਿ ਕੇ ਤੇ ਅਸੀਂ ਜਿਹੜੇ ਇੱਕ ਦੂਜੇ ਨਾਲ ਸਮਝੌਤੇ ਕਰੀ ਜਾਈਏ ਤੇ ਉਸ ਤੋਂ ਬਾਅਦ ਰੌਲਾ ਪਾ ਲਈਏ। ਦੇਖੋ, ਕਮਲਜੀਤ ਇੱਕ ਸ਼ਰੀਫ ਇਨਸਾਨ ਸੀ, ਉਹਦੀ ਜਿਹੜੀ ਹੈਗੀ ਆ, ਮੈਂ ਤਾਂ ਕਹਿੰਦਾ ਵੀ ਸਾਰਿਆਂ ਨੇ ਰਲ ਕੇ ਉਹਦੀ ਪਿੱਠ 'ਚ ਛੁਰਾ ਮਾਰਿਆ।
ਉਹਨੂੰ ਤਿਆਰ ਕਰਕੇ ਸਾਰਾ ਜਿਹੜਾ ਹੈਗਾ ਇਸ ਤਰੀਕੇ ਨਾਲ ਬੋਲਿਆ ਗਿਆ। ਫਿਰ ਜਿਹੜੇ ਹੈਗੇ ਆ ਸਹੁੰਆਂ ਖਾ ਕੇ ਤੁਸੀਂ ਇੱਕ ਪੋਸਟ, ਇੱਕ ਬੰਦੇ ਨੂੰ ਜਿਹੜੀ ਹੈਗੀ ਵੋਟ ਪਾਉਣੀ ਹੈ, ਤੁਸੀਂ ਮਹਾਰਾਜ ਦੀਆਂ ਸਹੁੰਆਂ ਖਾ ਕੇ, ਸਰਦਾਰ ਬੰਦੇ ਯਾਰ, ਇਹ ਸਾਨੂੰ ਸ਼ੋਭਾ ਨਹੀਂ ਦਿੰਦੀਆਂ ਇਹ ਚੀਜ਼ਾਂ। ਸ਼ਹਿਰ ਦੇ ਵਿਕਾਸ ਦੇ ਵੱਲ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ, ਕਮੇਟੀ ਨੂੰ। ਇਹ ਜਿਹੜੀਆਂ ਨਿੱਕੀਆਂ ਮੋਟੀਆਂ ਜਿਹੜੀਆਂ ਹੈਗੀਆਂ ਗੱਲਾਂ, ਇਹਨਾਂ ਦੇ ਵਿੱਚੋਂ ਬਾਹਰ ਨਿਕਲ ਕੇ ਸ਼ਹਿਰ ਦਾ ਤੁਸੀਂ ਹਾਲ ਦੇਖੋ ਕੀ ਹੋਇਆ। ਇੱਥੇ ਪ੍ਰਾਪਰਟੀਆਂ ਵੇਚ-ਵੇਚ ਕੇ ਤਾਂ ਅਸੀਂ ਸ਼ਹਿਰ ਦਾ ਵਿਕਾਸ ਕਰ ਰਹੇ ਹਾਂ ਤੇ ਸਾਡੇ ਪੱਲੇ ਕੀ ਆ? 3 3.5 ਸਾਲ ਦੀ ਸਰਕਾਰ ਨਿਕਲ ਗਈ ਆ ਤੇ ਅਜੇ ਤੱਕ ਸਾਡੇ ਕੋਲੇ 1 ਰੁਪਈਆ ਨਹੀਂ ਆਇਆ ਕਮੇਟੀ ਦੇ ਅੰਦਰ। ਜੋ ਪ੍ਰਾਪਰਟੀਆਂ ਪਿੱਛੇ ਕਾਂਗਰਸ ਵੇਚ ਕੇ ਗਈ ਆ, ਉਹ ਜਿਹੜਾ ਹੈਗਾ ਉਹਦੇ ਪੈਸੇ ਨਾਲ ਤਾਂ ਤੁਸੀਂ ਅੱਜ 3 ਸਾਲ ਕੱਢੇ ਨੇ। ਤਨਖਾਹਾਂ ਦੇਣ ਨੂੰ ਸਾਡੇ ਕੋਲੇ ਮੁਲਾਜ਼ਮਾਂ ਦੇ ਪੈਸੇ ਹੈ ਨਹੀਂ ਤੇ ਡੀਂਗਾਂ ਅਸੀਂ ਮਾਰਦੇ ਆ ਐਡੀਆਂ ਤਗੜੀਆਂ ਤਗੜੀਆਂ ਵੀ ਅਸੀਂ ਇੰਨੇ ਕਰੋੜ ਲਾਤਾ, ਇੰਨੇ ਸੌਆਂ ਕਰੋੜਾਂ ਤਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਲੱਗਿਆ।